ਜਦ ਬੰਦਾ ਲੰਬੀ ਸੋਚ ਦੇ ਚ ਪਿਆ ਹੋਵੇ ਔਰ ਅੱਖ ਨਾਲ ਬੁੱਧ ਜੋੜੀ ਹੋਵੇ ਤਾਂ ਇਹ ਹੱਥ ਸਿਰ ਤੇ ਚਲਾ ਜਾਂਦਾ ਹੈ। ਇੰਜ ਜਦ ਇਸ ਤਰ੍ਹਾਂ ਹੋਵੇ ਤਾਂ ਸਮਝ ਲਓ ਸਿਰ ਬਹੁਤ ਵਰਤ ਰਿਹਾ ਹੈ, ਬਹੁਤ ਵਰਤ ਰਿਹਾ ਹੈ, ਬੁੱਧ ਨੂੰ ਬਹੁਤ ਵਰਤ ਰਿਹਾ ਹੈ, ਬਹੁਤ ਵਰਤ ਰਿਹਾ ਹੈ। ਆਪਣੀ ਅੱਖ ਨਾਲ ਇਹਨੇ ਬੁੱਧ ਨੂੰ ਜੋੜਿਆ ਹੋਇਆ ਹੈ, ਬੜਾ ਜੋੜਿਆ ਹੋਇਆ ਹੈ। ਥੱਕ ਵੀ ਜਾਏਗਾ, ਬੁੱਧ ਦੀ ਸੀਮਾ ਹੈ, ਥੱਕੇਗਾ, ਟੁੱਟੇਗਾ। ਮੈਂ ਅਰਜ਼ ਕਰਾਂ, ਹਿਰਦਾ ਸਾਰਾ ਵੀ ਉਡੋਲ ਲਓ, ਜਨਮਾਂ ਜਨਮਾਂਤਰਾਂ ਦੀ ਥਕਾਵਟ ਲਹਿ ਜਾਂਦੀ ਹੈ। ਥੱਕਦਾ ਨਹੀਂ ਹੈ ਮਨੁੱਖ, ਉੱਕੀ ਨਹੀਂ ਥੱਕਦਾ, ਫੁੱਲ ਦੀ ਤਰ੍ਹਾਂ ਹੋ ਜਾਂਦਾ ਹੈ, ਸਾਰੇ ਭਾਰ ਲਹਿ ਜਾਂਦੇ ਨੇ। ਜੈਸੇ ਜੈਸੇ ਦੁਨੀਆ ਸਿਆਣੀ ਹੁੰਦੀ ਜਾ ਰਹੀ ਹੈ, ਵੈਸੇ ਵੈਸੇ ਭਾਵ ਹੀਣੀ ਹੁੰਦੀ ਜਾ ਰਹੀ ਹੈ, ਭਾਵੁਕਤਾ ਤੋਂ ਹੀਣੀ ਹੁੰਦੀ ਜਾ ਰਹੀ ਹੈ। ਕੁਝ ਅਮਰੀਕਨ ਮੈਨੂੰ ਕਹਿਣ ਲੱਗੇ ਸਨ ਉੱਥੇ ਲਾਸ ਐਂਜਲਸ ਵੀ ਹਿੰਦੁਸਤਾਨੀ ਲੋਕ ਬੜੇ ਇਮੋਸ਼ਨਲ ਹੁੰਦੇ ਨੇ, ਪੁੱਤ ਨੂੰ ਵਿਦਾ ਕਰਦੇ ਨੇ ਰੋਣ ਲੱਗ ਪੈਂਦੇ ਨੇ, ਪਤਨੀ ਪਤੀ ਨੂੰ ਵਿਦਾ ਕਰਦੀ ਹੈ ਰੋਣ ਲੱਗ ਪੈਂਦੇ ਨੇ, ਪਤੀ ਪਤਨੀ ਪਰਿਵਾਰ ਨੂੰ ਤੋਰਦਾ ਤੇ ਅੱਖਾਂ ਭਰ ਆਉਂਦੀਆਂ ਨੇ ਉਹਦੀਆਂ। ਦੇਖਿਆ ਹੋਣਾ ਏਅਰਪੋਰਟ ਤੇ ਲੋਕੀ ਮਿੱਤਰਾਂ ਨੂੰ ਛੱਡਣ ਆਉਂਦੇ ਨੇ, ਪਰਿਵਾਰ ਨੂੰ ਛੱਡਣ, ਕਹਿੰਦੇ ਬੜੇ ਇਮੋਸ਼ਨਲ ਨੇ, ਇਹ ਤੇ ਕੁਛ ਵੀ ਨਹੀਂ, ਇਹ ਤੇ ਕੁਛ ਵੀ ਨਹੀਂ। ਉੱਥੇ ਭਾਈਚਾਰਾ ਰਿਹਾ ਹੀ ਨਹੀਂ, ਪਰਿਵਾਰ ਰਿਹਾ ਹੀ ਨਹੀਂ, ਦੂਜੇ ਦਿਨ ਤਲਾਕ। ਇੰਜ ਕਹਿ ਲਓ ਹਿਰਦੇ ਦੀ ਵਰਤੋਂ ਤੇ ਹੈ ਹੀ ਨਹੀਂ, ਅੱਖ ਤੇ ਬੁੱਧ ਦੀ ਵਰਤੋਂ ਹੈ। ਇਸ ਵਾਸਤੇ ਇਸਤਰੀ ਲਈ ਪੁਰਸ਼ ਇੱਕ ਪਦਾਰਥ ਹੈ, ਪੁਰਸ਼ ਲਈ ਇਸਤਰੀ ਵੀ ਇੱਕ ਪਦਾਰਥ ਹੈ, ਬਸ ਇੰਨੀ ਗੱਲ ਹੈ। ਇੱਕ ਪਦਾਰਥ ਹੁਣ ਮੂੰਹ ਪੈ ਗਿਆ ਤੇ ਬਦਲੋ, ਬਦਲੋ ਪਤਨੀ ਨੂੰ, ਬਦਲੋ ਜੋ ਹੈ ਪਤੀ ਨੂੰ। ਇੱਕ ਇੱਕ ਪੁਰਸ਼ ਆਪਣੇ ਜੀਵਨ ਦੇ ਵਿੱਚ ਦਸ ਦਸ ਸ਼ਾਦੀਆਂ ਕਰਾਂਦਾ ਹੈ। ਕੀ ਜ਼ਿੰਦਗੀ ਹੈ? ਭਾਵੁਕਤਾ ਰਹੀ ਨਹੀਂ, ਤੇ ਭਾਵੁਕਤਾ ਤੋਂ ਬਿਨਾਂ ਕੋਈ ਭਗਤ ਹੋ ਨਹੀਂ ਸਕਦਾ। ਸਾਧ ਸੰਗਤ ਬਿਨ ਭਾਵ ਨਹੀਂ ਉਪਜੈ, ਭਾਵ ਬਿਨ ਭਗਤ ਨਾ ਹੋਏ ਤੇਰੀ। ਪਤਾ ਹੈ ਭਗਤ ਦੇ ਅਖਰੀ ਅਰਥ ਕੀ ਨੇ? ਭਾਵਨਾ ਜਿੱਥੇ ਅੰਕਿਤ ਹੋ ਗਈ, ਟਿਕ ਗਈ ਹੈ। ਹਰ ਵਕਤ ਭਾਵਨਾ ਚ ਰਹਿੰਦਾ ਹੈ, ਹਰ ਵਕਤ ਭਾਵੁਕਤਾ ਚ ਰਹਿੰਦਾ ਹੈ, ਹਰ ਵਕਤ ਭਾਵੁਕਤਾ ਦੇ ਡੁੱਬਿਆ ਰਹਿੰਦਾ ਹੈ।
ਇਸ ਵਾਸਤੇ ਮੈਂ ਅਰਜ਼ ਕਰਾਂ, ਭਗਤ ਹੋਣਾ ਸਭ ਤੋਂ ਸਿਖਰ ਦੀ ਗੱਲ ਹੈ। ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਨੇ ਪੰਡਤ ਚੋਟੀ ਦਾ ਵਿਦਵਾਨ, ਤੇ ਇਸ ਵਿਦਵਾਨ ਦੇ ਕੋਈ ਸਾਇੰਟਿਸਟ ਵੀ ਆ ਸਕਦੇ ਨੇ, ਉਹਨਾਂ ਕੋਲ ਪਦਾਰਥ ਦਾ ਬਹੁਤ ਵੱਡਾ ਗਿਆਨ ਹੈ, ਵਿਦਵਾਨ ਨੇ। ਪੰਡਤ ਸੂਰ ਛਤਰਪਤ ਰਾਜਾ, ਇਤਨਾ ਧਨਵਾਨ ਕਿ ਛਤਰਪਤੀ ਰਾਜਾ ਹੋਵੇ। ਪੰਡਤ ਸੂਰ ਛਤਰਪਤ ਰਾਜਾ, ਭਗਤ ਬਰਾਬਰ ਔਰ ਨਾ ਕੋਏ। ਇਹ ਸਾਰੇ ਪੰਡਤ ਵਿਦਵਾਨ, ਇਹ ਸਾਰੇ ਸੂਰਬੀਰ ਤੇ ਸਾਰੇ ਦੁਨੀਆ ਦੇ ਚੋਟੀ ਦੇ ਧਨਵਾਨ ਭਗਤ ਦੇ ਪੈਰਾਂ ਦੀ ਖਾਕ ਵੀ ਨਹੀਂ ਨੇ, ਕੁਛ ਵੀ ਨਹੀਂ ਨੇ, ਕੁਛ ਵੀ ਨਹੀਂ ਨੇ। ਭਗਤ ਸਭ ਤੋਂ ਸਿਖਰ ਤੇ ਹੈ, ਉੱਥੇ ਭਾਵਨਾ ਅੰਕਿਤ ਹੋ ਗਈ। ਮੈਂ ਫਿਰ ਅਰਜ਼ ਕਰਾਂ, ਜਿਤਨਾ ਜਿਤਨਾ ਸਿਆਣਾ ਹੁੰਦਾ ਜਾ ਰਿਹਾ ਹੈ ਮਨੁੱਖ, ਭਾਵੁਕ ਘਟਦੀ ਜਾ ਰਹੀ ਹੈ, ਘਟਦੀ ਜਾ ਰਹੀ ਹੈ। ਇਸ ਵਾਸਤੇ ਪਹਿਲੇ ਪਿੰਡ ਦੇ ਵਿੱਚ ਕਿਸੇ ਬ੍ਰਹਮ ਗਿਆਨੀ ਦੇ ਦਰਸ਼ਨ ਹੁੰਦੇ ਸਨ, ਹੁਣ ਹਰ ਪਿੰਡ ਦੇ ਵਿੱਚ ਪਖੰਡ ਦੇ ਤੇ ਦਰਸ਼ਨ ਹੋ ਸਕਦੇ ਨੇ, ਬ੍ਰਹਮ ਗਿਆਨੀ ਦੇ ਕੋਈ ਨਹੀਂ। ਕਿਸੇ ਹਜ਼ਾਰਾਂ ਪਿੰਡਾਂ ਦੇ ਵਿੱਚ ਕਿਸੇ ਇੱਕ ਚ ਹੋਵੇ। ਮੈਂ ਇਹ ਨਹੀਂ ਕਹਿੰਦਾ ਨਹੀਂ ਨੇ, ਨਹੀਂ ਨੇ, ਹਨ, ਹੈਗੇ ਨੇ, ਪਰ ਐਸਾ ਹੈ ਕਿਧਰੇ ਸੌ ਪਿੰਡਾਂ 'ਚ ਹੋ ਆਏ, ਕਿਧਰੇ ਇੱਕ ਜਗ੍ਹਾ ਹੈ, ਬਹੁਤ ਥੋੜ੍ਹੇ ਨੇ। ਹੈਨ ਵਿਰਲੇ ਨਾਹਿਨ ਘਣੇ, ਪਹਿਲ ਪਕੜ ਸੰਸਾਰ। ਰਸਨਾ ਦੇ ਨਾਲ ਹਿਰਦਾ ਜੋੜਿਆ ਵਾਹਿਗੁਰੂ ਵਾਹਿਗੁਰੂ ਕੱਲੀ ਰਸਨਾ ਨਹੀਂ ਕਹਿ ਰਹੀ। ਦੋਏ ਮਿਲ ਕਾਰਜ ਊਪਜੇ RAM ਨਾਮ ਸੰਜੋਗ। ਰਸਨਾ ਨਾਲ ਹਿਰਦਾ ਜੁੜਿਆ ਹੋਇਆ, ਭਾਵੁਕਤਾ ਜੁੜੀ ਹੋਈ ਹੈ, ਪਿਆਰ ਜੁੜਿਆ ਹੋਇਆ, ਸ਼ਰਧਾ ਜੁੜੀ ਹੋਈ ਹੈ, ਪੂਰਾ ਭਰੋਸਾ ਜੁੜਿਆ ਹੋਇਆ ਹੈ। ਇਹ ਹੁਣ ਵਾਹਿਗੁਰੂ ਵਾਹਿਗੁਰੂ ਕਹਿ ਰਿਹਾ ਹੈ, ਵਾਹਿਗੁਰੂ ਨੂੰ ਇਸ ਦੀ ਰਸਨਾ ਨੇ ਪ੍ਰਗਟ ਕਰ ਦੇਣਾ ਹੈ, ਪ੍ਰਗਟ ਹੋ ਜਾਏਗਾ। ਐਸਾ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਕਹਿ ਰਹੇ ਨੇ, ਪਦਾਰਥ ਦਾ ਰਾਜ਼ ਪ੍ਰਗਟ ਹੋ ਜਾਏਗਾ ਅਗਰ ਅੱਖ ਨਾਲ ਬੁੱਧ ਨੂੰ ਪੂਰਾ ਜੋੜਿਆ। ਆਇਨਸਟਾਈਨ ਨੇ ਆਪਣੇ ਚੇਲਿਆਂ ਨੂੰ ਇਹੀ ਆਖਿਆ ਸੀ, ਜੇ ਅਸੀਂ ਸੱਤ ਸੌ ਜਗ੍ਹਾ ਫੇਲ ਹੋਏ ਹਾਂ, ਅਜੇ ਮੇਰੀ ਬੁੱਧ ਅੱਖ ਨਾਲ ਪੂਰੀ ਨਹੀਂ ਜੁੜੀ, ਕੁਝ ਥਿੜਕੀ ਰਹੀ ਹੈ, ਕੁਝ ਕਮੀ ਰਹੀ ਹੈ, ਮੇਰੇ 'ਚ ਕੁਝ ਕਮੀ ਰਹੀ ਹੈ, ਉਸ ਕਰਕੇ ਮੈਂ ਸੱਤ ਸੌ ਗਲਤੀਆਂ ਕੀਤੀਆਂ ਨੇ, ਪਰ ਹੁਣ ਇਹ ਸੱਤ ਸੌ ਗਲਤੀਆਂ ਨਹੀਂ ਕਰਾਂਗਾ, ਅੱਗੇ ਚਲੇਗਾ। ਹੌਸਲਾ ਹੈ ਉਹਦਾ, ਅੱਗੇ ਚਲੇਗਾ।
ਸਾਇੰਸ ਦੀ ਦੁਨੀਆ ਵਿੱਚ ਵੀ ਨਿਰਾਸ਼ਾ ਆ ਸਕਦੀ ਹੈ, ਧਰਮ ਦੀ ਦੁਨੀਆ 'ਚ ਵੀ ਨਿਰਾਸ਼ਾ ਆ ਸਕਦੀ ਹੈ। ਦੂਰ ਕਿਉਂ ਜਾਓ, ਸਵੈਮ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ, ਭਈ ਨਿਰਾਸੀ ਬਹੁਤ ਦਿਨ ਲਾਗੇ। ਬਹੁਤ ਦਿਨ ਹੋ ਗਏ ਨੇ ਵਾਹਿਗੁਰੂ ਵਾਹਿਗੁਰੂ ਕਰਦੇ ਹਾਂ, ਖੇਡ ਤੇ ਕੁਛ ਨਹੀਂ ਬਣੀ, ਕੁਛ ਨਹੀਂ ਬਣੀ। ਦੇਸ ਦੇਸੰਤਰ ਮੈਂ ਸਗਲੇ ਝਾਕੇ, ਸਾਰੇ ਤੀਰਥਾਂ ਤੇ ਹੋ ਆਏ, ਸਾਰੇ ਡੇਰਿਆਂ 'ਚ ਹੋ ਆਏ, ਸਭ ਜਗ੍ਹਾ ਹੋ ਆਏ, ਖੇਡ ਤੇ ਕੁਛ ਨਹੀਂ ਬਣੀ। ਨਿਰਾਸ਼ਾ, ਨਿਰਾਸ਼ਾ। ਨਿਰਾਸ਼ ਮਨੁੱਖ ਗਲਤ ਕਦਮ ਵੀ ਚੁੱਕ ਸਕਦਾ ਹੈ, ਸਹੀ ਕਦਮ ਵੀ। ਗਲਤ ਕਦਮ ਕੀ ਨਾਸਤਿਕ ਹੋ ਸਕਦਾ ਹੈ। ਸਹੀ ਕਦਮ ਕੀ ਹੈ? ਉਹ ਅਰਦਾਸ ਕਰ ਸਕਦਾ ਹੈ, ਹੇ ਪ੍ਰਭੂ, ਮੈਂ ਜੋ ਕਰਨਾ ਸੀ ਕਰ ਲਿਆ, ਉਹਦੇ ਨਾਲ ਕੁਝ ਵੀ ਨਹੀਂ ਹੋਇਆ, ਕੁਝ ਵੀ ਨਹੀਂ ਹੋਇਆ। ਮੈਂ ਜੋ ਚੱਲਣਾ ਸੀ ਚੱਲ ਲਿਆ, ਮੈਂ ਨਹੀਂ ਪਹੁੰਚਿਆ, ਨਹੀਂ ਪਹੁੰਚਿਆ। ਮੈਂ ਜੋ ਕਰਨਾ ਸੀ ਕਰ ਲਿਆ, ਪੱਲੇ ਕੁਝ ਵੀ ਨਹੀਂ ਹੈ, ਕੁਝ ਵੀ ਨਹੀਂ ਹੈ। ਤਾਂ ਹੁਣ ਮੈਂ ਇਹ ਸਮਝਿਆ ਪ੍ਰਭੂ, ਮੇਰੇ ਕੀਤਿਆਂ ਖੇਡ ਨਹੀਂ ਬਣੇਗੀ, ਮੇਰੇ ਚੱਲਣ ਨਾਲ ਮੈਂ ਨਹੀਂ ਪਹੁੰਚ ਸਕਦਾ, ਕਿਧਰੇ ਤੂੰ ਵੀ ਚੱਲ। ਔਰ ਭਾਈ ਗੁਰਦਾਸ ਜੀ ਕਹਿੰਦੇ ਨੇ, ਤੂੰ ਇੱਕ ਕਦਮ ਚਲੋ ਕਰੋੜਾਂ ਚਲੇਗਾ। ਗੁੰਮ ਹੋਇਆ ਬੱਚਾ ਭੀੜ ਦੇ ਵਿੱਚ ਜਦ ਆਪਣੀ ਮਾਂ ਨੂੰ ਲੱਭਦਾ ਰੋਂਦਾ ਹੋਇਆ, ਤਾਂ ਯਕ ਤਰਫਾ ਗੱਲ ਨਹੀਂ, ਮਾਂ ਵੀ ਲੱਭ ਰਹੀ ਹੈ ਉਹਨੂੰ, ਮਾਂ ਵੀ ਲੱਭ ਰਹੀ ਹੈ। ਜਦ ਕੋਈ ਇੱਕ ਕਦਮ ਚੱਲਦਾ ਹੈ, ਇੰਨਾ ਹੀ ਕਾਫੀ ਹੈ, ਫਿਰ ਕਰੋੜਾਂ ਕਦਮ ਚੱਲ ਕੇ ਪ੍ਰਭੂ ਆਪ ਆ ਕੇ ਮਿਲਦਾ ਹੈ। ਇੱਕ ਕਦਮ ਤੇ ਚਲੇ, ਇੱਕ ਕਦਮ ਕੀ ਹੈ? ਪੂਰੀ ਭਾਵੁਕਤਾ ਉਂਡੇਲ ਦੇਵੇ, ਪੂਰਾ ਹਿਰਦਾ ਉਂਡੇਲ ਦੇਵੇ, ਪੂਰਾ ਹਿਰਦਾ ਜੋੜ ਦੇਵੇ ਸ਼ਬਦ ਨਾਲ। ਜੇ ਅੱਜ ਤੱਕ ਖੇਡ ਨਹੀਂ ਬਣੀ ਤੇ ਇਸਨੇ ਆਪਣਾ ਪੂਰਾ ਹਿਰਦਾ ਜੋੜਿਆ ਹੀ ਨਹੀਂ ਹੈ। ਪ੍ਰਭੂ ਮੇਰੇ ਕੀਤਿਆਂ ਕੁਛ ਨਹੀਂ ਹੋਵੇਗਾ, ਤੂੰ ਕੁਛ ਕਰ। ਇਸ ਹਾਲਤ ਵਿੱਚ ਮਨੁੱਖ ਪਰਮਾਤਮਾ ਦੀ ਮਦਦ ਮੰਗਦਾ ਹੈ, ਉਹਦੇ ਅੰਦਰੋਂ ਅਰਦਾਸ ਨਿਕਲਦੀ ਹੈ, ਮੈਂ ਮਿਹਨਤ ਕਰ ਕਰਕੇ ਥੱਕ ਗਿਆ, ਇਹਦੇ ਨਾਲ ਕੁਛ ਨਹੀਂ ਹੋਇਆ। ਮੈਂ ਕਰਮ ਕਰ ਕਰਕੇ ਥੱਕ ਗਿਆ, ਇਹਦੇ ਨਾਲ ਕੁਛ ਵੀ ਨਹੀਂ ਹੋਇਆ। ਬੜੇ ਧਿਆਨ ਨਾਲ ਸੁਣਨਾ, ਮੇਰੇ ਕੀਤੇ ਕਰਮ ਨਾਲ ਮੈਨੂੰ ਪ੍ਰਭੂ ਮਿਲਦਾ ਹੈ, ਪਰਮਾਤਮਾ ਵੱਡਾ ਨਹੀਂ, ਮੇਰਾ ਕਰਮ ਵੱਡਾ ਹੈ। ਇਤਨੇ ਕਰਮ ਮੈਂ ਕਰਾਂਗਾ ਪਰਮਾਤਮਾ ਮਿਲ ਜਾਏਗਾ, ਇਤਨਾ ਕੰਮ ਮੈਂ ਕਰਾਂਗਾ ਇਤਨਾ ਧਨ ਮੈਨੂੰ ਮਿਲ ਜਾਏਗਾ, ਨੌਕਰੀ ਤੀਹ ਦਿਨ ਕਰਾਂਗਾ ਇਤਨੇ ਪੈਸੇ ਮਿਲ ਜਾਣਗੇ, ਇਤਨੇ ਕਰਮ ਮੈਂ ਕਰਾਂਗਾ ਪਰਮਾਤਮਾ ਮਿਲ ਜਾਏਗਾ। ਤੋ ਮੇਰਾ ਕੀਤਾ ਹੋਇਆ ਕਰਮ ਪਰਮਾਤਮਾ ਦੀ ਕੀਮਤ ਹੋ ਗਈ, ਮੁੱਲ ਹੋ ਗਿਆ।
ਇਤਨਾ ਦਾਨ ਮੈਂ ਦਿਆਂਗਾ, ਭਗਵਾਨ ਮਿਲ ਜਾਏਗਾ, ਤੋ ਇਤਨਾ ਦਾਨ ਭਗਵਾਨ ਦੀ ਕੀਮਤ ਹੋ ਗਈ। ਇਤਨੀ ਮੈਂ ਮਿਹਨਤ ਕਰਾਂਗਾ, ਮੈਨੂੰ ਪ੍ਰਭੂ ਮਿਲ ਜਾਏਗਾ, ਉਹ ਮਿਹਨਤ ਪਰਮਾਤਮਾ ਦੀ ਕੀਮਤ ਹੋ ਗਈ। ਕੀਮਤ ਪਾਏ ਨਾ ਕਹਿਆ ਜਾਏ, ਕਹਿਣੇ ਵਾਲੇ ਤੇਰੇ ਰਹੇ ਸਮਾਏ। ਮੇਰੀ ਕੋਈ ਮਿਹਨਤ ਤੇਰੀ ਕੀਮਤ ਨਹੀਂ, ਮੇਰੀ ਕੋਈ ਸਾਧਨਾ ਤੇਰਾ ਮੁੱਲ ਨਹੀਂ, ਤੂੰ ਅਮੁੱਲ ਹੈ। ਮੇਰਾ ਕੋਈ ਦਾਨ ਤੇਰੀ ਕੀਮਤ ਨਹੀਂ ਹੈ, ਮੇਰੀ ਕੋਈ ਸੇਵਾ ਤੇਰੀ ਕੀਮਤ ਨਹੀਂ ਹੈ। ਅੰਦਰੋਂ ਪ੍ਰਾਰਥਨਾ ਨਿਕਲਦੀ ਹੈ, ਪ੍ਰਭੂ ਮੈਂ ਕਰ ਕਰਕੇ ਥੱਕ ਗਿਆ, ਤੂੰ ਕੁਝ ਰਹਿਮਤ ਕਰ। ਕਹਿੰਦੇ ਨੇ ਜ਼ਿੰਦਗੀ ਦੇ ਵਿੱਚ ਇਹ ਅਰਦਾਸ ਇੱਕੋ ਹੀ ਦਫਾ ਨਿਕਲਦੀ ਹੈ, ਇੱਕੋ ਹੀ ਦਫਾ। ਕਿਉਂ ਫਿਰ ਕਿਉਂ ਨਹੀਂ ਨਿਕਲਦੀ? ਇੱਕੋ ਹੀ ਦਫਾ ਕਿਉਂ ਨਿਕਲਦੀ ਹੈ? ਇੱਕੋ ਦਫਾ ਇਸ ਵਾਸਤੇ ਨਿਕਲਦੀ, ਪੂਰੀ ਹੋ ਜਾਂਦੀ ਹੈ। ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ। ਇਧਰ ਦਿਲ ਦੀ ਗਹਿਰਾਈ ਚੋਂ ਜਦ ਐਸੀ ਪ੍ਰਾਰਥਨਾ ਕਰਦਾ, ਮੈਂ ਕਰ ਕਰਕੇ ਥੱਕ ਗਿਆ ਪ੍ਰਭੂ, ਖੇਡ ਨਹੀਂ ਬਣੀ, ਤੂੰ ਰਹਿਮਤ ਕਰ, ਖੇਡ ਬਣ ਜਾਂਦੀ ਹੈ, ਬਣ ਜਾਂਦੀ ਹੈ। ਤੇ ਹੁਣ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕੋਲ ਸੁਣੋ। ਘਾਲ ਨਾ ਮਿਲਿਓ, ਘਾਲ ਨਾ ਘਾਲ ਘਾਲ ਕੇ ਨਹੀਂ ਮਿਲਿਆ, ਨਹੀਂ ਮਿਲਿਆ। ਸੇਵ ਨਾ ਮਿਲਿਓ, ਦਾਨ ਕਰ ਕਰਕੇ ਨਹੀਂ ਮਿਲਿਆ, ਸੇਵਾ ਕਰ ਕਰਕੇ ਨਹੀਂ ਮਿਲਿਆ। ਪਹਿਲੇ ਪਾਤਸ਼ਾਹ ਜੀ ਦੇ ਵਾਕ, ਘਾਲ ਨਾ ਮਿਲਿਓ, ਸੇਵ ਨਾ ਮਿਲਿਓ, ਮਿਲਿਓ ਆਏ ਅਚਿੰਤਾ, ਅਚਨਚੇਤ ਮਿਲੇ, ਅਚਨਚੇਤ। ਫਿਰ ਪਤਾ ਕੀ ਇਹ ਭਗਤ ਕੀ ਕਹਿ ਉੱਠਦਾ ਹੈ? ਤੂੰ ਮਿਲਿਆ, ਇਹ ਮੇਰੀ ਮਿਹਨਤ ਨਹੀਂ, ਤੇਰੀ ਰਹਿਮਤ ਹੈ, ਤੇਰੀ ਰਹਿਮਤ। ਤੂੰ ਮਿਲਿਆ, ਇਹ ਮੇਰਾ ਪ੍ਰਯਾਸ ਨਹੀਂ, ਇਹ ਤੇਰਾ ਪ੍ਰਸਾਦ ਹੈ, ਗੁਰ ਪ੍ਰਸਾਦ, ਤਉ ਪ੍ਰਸਾਦ, ਇਹ ਤੇਰੀ ਬਖਸ਼ਿਸ਼ ਹੈ, ਇਹ ਤੇਰੀ ਰਹਿਮਤ ਹੈ, ਮੇਰੀ ਮਿਹਨਤ ਨਹੀਂ। ਇਹ ਤੇਰਾ ਪ੍ਰਿਆ ਜੋ ਹੈ ਪ੍ਰਸਾਦ ਹੈ, ਮੇਰਾ ਪ੍ਰਯਾਸ ਨਹੀਂ। ਜਦ ਵੀ ਕਿਸੇ ਨੂੰ ਪ੍ਰਾਪਤ ਹੋਇਆ ਤਾਂ ਉਸਨੇ ਇਹ ਆਖਿਆ ਅਮੁੱਲ ਹੈ, ਮੇਰਾ ਕੀਤਾ ਉਸ ਦੀ ਕੀਮਤ ਨਹੀਂ ਹੈ, ਮੇਰੀ ਮਿਹਨਤ ਉਸ ਦੀ ਕੀਮਤ ਨਹੀਂ ਹੈ। ਤੀਹ ਦਿਨ ਮਿਹਨਤ ਕੀਤੀ ਹੈ, ਜੋ ਪੈਸੇ ਮਿਲੇ ਨੇ, ਇਹ ਪੈਸੇ ਇੰਨੀ ਮਿਹਨਤ ਨਾਲ ਮੈਨੂੰ ਮਿਲੇ ਨੇ। ਨੌਕਰੀ ਕੀਤੀ ਹੈ, ਇੰਨੀ ਮਿਹਨਤ ਕੀਤੀ, ਇਤਨਾ ਧਨ ਮਿਲਿਆ।
ਮਿਲ ਗਿਆ ਪਰਮਾਤਮਾ। ਸਾਰੇ ਸੰਤਾਂ ਨੇ ਕਿਹਾ ਪ੍ਰਭੂ ਤੂੰ ਮਿਲਿਆ, ਇਹ ਮੇਰੀ ਮਿਹਨਤ ਨਹੀਂ, ਤੇਰੀ ਰਹਿਮਤ ਹੈ। ਘਾਲ ਨਾ ਮਿਲਿਓ, ਸੇਵ ਨਾ ਮਿਲਿਓ, ਮਿਲਿਓ ਆਏ ਅਚਿੰਤਾ। ਇਹ ਆਮ ਸਾਇੰਟਿਸਟ ਨਹੀਂ ਸਮਝ ਸਕਦੇ। ਐਨੀ ਘਾਲਣਾ ਵੀ ਘਾਲੀਏ ਤੇ ਖੇਡ ਬਣੀ ਵੀ ਹੈ, ਤੇ ਕਹਿੰਦੇ ਨੇ ਸਾਡੀ ਘਾਲਣਾ ਨਾਲ ਨਹੀਂ ਬਣੀ, ਨਹੀਂ ਬਣਦੀ, ਨਹੀਂ ਬਣਦੀ। ਮੇਰੀ ਘਾਲਣਾ ਨਾਲ ਮੈਨੂੰ ਪਰਮਾਤਮਾ ਮਿਲ ਸਕਦਾ ਹੈ, ਮੇਰੀ ਘਾਲਣਾ ਉਸ ਦੀ ਕੀਮਤ ਹੋ ਗਈ। ਮੇਰੇ ਦਿੱਤੇ ਹੋਏ ਦਾਨ ਨਾਲ ਮੈਨੂੰ ਭਗਵਾਨ ਮਿਲ ਸਕਦਾ ਹੈ, ਮੇਰਾ ਦਿੱਤਾ ਹੋਇਆ ਦਾਨ ਉਸ ਦੀ ਕੀਮਤ ਹੋ ਗਈ। ਮੇਰੇ ਕੀਤੇ ਹੋਏ ਕਰਮ ਨਾਲ ਮੈਨੂੰ ਪਰਮਾਤਮਾ ਮਿਲ ਸਕਦਾ ਹੈ, ਮੇਰਾ ਕੀਤਾ ਹੋਇਆ ਕਰਮ ਉਸ ਦੀ ਕੀਮਤ ਹੋ ਗਿਆ। ਧੰਨ ਗੁਰੂ ਰਾਮਦਾਸ ਜੀ ਮਹਾਰਾਜ ਅੱਜ ਦੇ ਇਸ ਪਾਵਨ ਪਵਿੱਤਰ ਵਾਕ ਦੇ ਵਿੱਚ ਫਰਮਾਨ ਕਰਦੇ ਪਏ ਨੇ, ਗੁਰੂ ਤੋਂ ਪ੍ਰੇਰਿਤ ਹੋ ਕੇ ਗੁਰਮੁਖ ਹਰੀ ਦੇ ਗੁਣ ਗਾਉਂਦਾ ਹੈ। ਕਿਵੇਂ? ਰਸਨਾ ਨਾਲ, ਸਿਰਫ ਰਸਨਾ ਨਾਲ ਨਹੀਂ, ਆਪਣਾ ਹਿਰਦਾ ਪੂਰਾ ਜੋੜ ਦਿੰਦਾ, ਆਪਣੀ ਭਾਵੁਕਤਾ ਪੂਰੀ ਜੋੜਦਾ ਹੈ, ਆਪਣਾ ਭਰੋਸਾ ਪ੍ਰੇਮ ਪੂਰਾ ਜੋੜਦਾ ਹੈ, ਪੂਰਾ ਹਿਰਦੇ ਨੂੰ ਉਡੇਲ ਦਿੰਦਾ ਹੈ। ਇਸ ਤਰ੍ਹਾਂ ਉਹ ਹਰੀ ਦੇ ਗੁਣ ਜੋ ਹੈ ਗਾਉਂਦਾ ਹੈ। ਲੜੀਵਾਰ ਆਪ ਬਾਕੀ ਵਿਚਾਰ ਜੋ ਹੈ ਸਰਵਨ ਕਰੋ। ਚੇਤੇ ਰੱਖਣਾ ਇਸ ਗੱਲ ਨੂੰ, ਸਾਇੰਸ ਦੀ ਖੋਜ ਅੱਖ ਤੇ ਬੁੱਧ ਦੀ ਖੋਜ ਹੈ, ਪਰਮਾਤਮਾ ਦਾ ਆਨੰਦ ਹਿਰਦੇ ਤੇ ਰਸਨਾ ਦਾ ਆਨੰਦ ਹੈ। ਔਰ ਰਸਨ ਰਸਾਏ, ਜਪਦਿਆਂ ਜਪਦਿਆਂ ਰਸ ਆਉਣ ਲੱਗ ਪਿਆ, ਕਿਉਂਕਿ ਹਿਰਦਾ ਉਡੇਲ ਦਿੱਤਾ ਹੈ। ਐਸਾ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਫਰਮਾਨ ਕਰ ਰਹੇ ਨੇ। ਅੱਗੇ ਸਰਵਨ ਕਰੋ, ਛੰਦ ਲੰਬਾ, ਅੱਖਰੀ ਅਰਥ ਸਰਵਨ ਕਰੋ। ਹਾਂਜੀ।
ਸਤਨਾਮ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਰਾਗ ਸੂਹੀ ਸੰਤ ਮਹੱਲਾ ਚੌਥਾ ਘਰ ਦੂਜਾ। ਗੁਰਮੁਖ ਹਰ ਗੁਣ ਗਾਏ, ਹਿਰਦੈ ਰਸਨ ਰਸਾਇ।
ਗੁਰੂ ਤੋਂ ਪ੍ਰੇਰਿਤ ਹੋ ਕੇ, ਗੁਰੂ ਤੋਂ ਮਤ ਲੈ ਕੇ ਗੁਰਮੁਖ ਪ੍ਰਭੂ ਦੇ ਗੀਤ ਗਾਉਂਦਾ ਹੈ, ਰਸਨਾ ਨਾਲ ਹਿਰਦੇ ਨੂੰ ਜੋੜ ਕੇ ਰਸ ਨਾਲ ਭਰ ਜਾਂਦਾ ਹੈ, ਆਨੰਦ ਨਾਲ ਭਰ ਜਾਂਦਾ ਹੈ। ਹਾਂਜੀ।
ਹਰ ਰਸਨ ਰਸਾਏ ਮੇਰੇ ਪ੍ਰਭ ਭਾਏ, ਮਿਲਿਆ ਸਾਹਜ ਸੁਭਾਏ।
ਉਸ ਪਰਮਾਤਮਾ ਨੂੰ ਜਦ ਭਾਗ ਹੈ, ਭਾਵਨਾ ਉਡੇਲ ਦਿੱਤੀ, ਤੋ ਰਸ ਨਾਲ ਭਰ ਗਏ, ਰਸਨ ਰਸਾਏ, ਰਸ ਨਾਲ ਭਰ ਗਏ, ਰਸ ਦਾ ਸਾਗਰ ਬਣ ਗਏ, ਆਨੰਦ ਦਾ ਸਾਗਰ ਬਣ ਗਏ। ਹਾਂਜੀ।
ਆਨ ਦਿਨ ਭੋਗ ਭੋਗੇ ਸੁਖ ਸੋਵੈ, ਸ਼ਬਦ ਰਹਾ ਲਿਵ ਲਾਏ।
ਸ਼ਬਦ ਦੇ ਚ ਲਿਵ ਜੋੜ ਕੇ ਦਿਨ ਰਾਤ ਇਸੇ ਹੀ ਰਸ ਦਾ ਉਹ ਭੋਗ ਭੋਗਦੇ ਨੇ, ਇਸੇ ਹੀ ਆਨੰਦ ਦੇ ਜੋ ਹੈ ਦਿਨ ਰਾਤ ਜੋ ਹੈ ਰਹਿੰਦੇ ਨੇ, ਕਦੀ ਵੀ ਇਸ ਆਨੰਦ ਤੋਂ ਉਹਨਾਂ ਦਾ ਵਿਛੋੜਾ ਨਹੀਂ ਆਉਂਦਾ। ਹਾਂਜੀ।
ਵੱਡਾ ਭਾਗ ਗੁਰ ਪੂਰਾ ਪਾਈਐ, ਅਨਦਿਨ ਨਾਮ ਧਿਆਏ।
ਕਿਧਰੇ ਕਿਸਮਤ ਹੋਵੇ, ਭਾਗ ਵੱਡੇ ਹੋਣ, ਭਾਗ ਕਹਿੰਦੇ ਨੇ ਹਿੱਸੇ ਨੂੰ, ਕਿਧਰੇ ਹਿੱਸਾ ਵੱਡਾ ਹੋਵੇ ਤਾਂ ਫਿਰ ਮਨੁੱਖ ਇਸ ਤਰ੍ਹਾਂ ਦੇ ਗੀਤ ਦਿਨ ਰਾਤ ਗਾਉਂਦਾ ਹੈ, ਦਿਨ ਰਾਤ ਪ੍ਰਭੂ ਦੇ ਗੀਤ ਗਾਉਂਦਾ ਹੈ, ਰਸਨਾ ਨਾਲ ਹਿਰਦੇ ਨੂੰ ਜੋੜ ਕੇ। ਹਾਂਜੀ।
ਸਹਜ ਸਹਜ ਮਿਲਿਆ ਜਗ ਜੀਵਨ, ਨਾਨਕ ਸੁਨ ਸਮਾਇ।
ਮਨ ਅਡੋਲ ਹੋ ਗਿਆ, ਨਿਹਚਲ ਹੋ ਗਿਆ, ਤਾਂ ਉਸ ਨਿਹਚਲ ਦੀ ਪ੍ਰਾਪਤੀ ਹੋ ਗਈ। ਸਹਿਜ ਮਨ ਦਾ ਅਡੋਲ ਹੋ ਜਾਣਾ, ਟਿਕਾਓ, ਨਿਹਚਲ। ਜੈਸੇ ਮਨ ਨਿਹਚਲ ਹੋਇਆ, ਰਸਨਾ ਨਾਲ ਹਿਰਦੇ ਨੂੰ ਜੋੜਿਆ ਤਾਂ ਨਿਹਚਲ ਦੀ ਪ੍ਰਾਪਤੀ ਹੋ ਗਈ, ਉਸ ਸਹਿਜ ਦੀ ਪ੍ਰਾਪਤੀ ਹੋ ਗਈ ਸਹਿਜ ਕਰਕੇ, ਔਰ ਜੀਵਨ ਸਫਲ ਹੋ ਗਿਆ, ਜ਼ਿੰਦਗੀ ਸਫਲ ਹੋ ਗਈ। ਹਾਂਜੀ।
ਸੰਗਤ ਸੰਤ ਮਿਲਾਏ, ਹਰ ਸਰ ਨਿਰਮਲ ਨਾਏ।
ਸੰਤਾਂ ਦੀ ਸੰਗਤ ਨਸੀਬ ਹੋਈ, ਜਿਸ ਤੋਂ ਇਹ ਪ੍ਰੇਰਨਾ ਮਿਲੀ, ਔਰ ਜੋ ਸੰਤਾਂ ਦੀ ਸੰਗਤ ਵਾਸਤਵਿਕ ਹਰੀ ਦਾ ਸਰੋਵਰ ਹੈ, ਉਹਦੇ 'ਚ ਇਸ਼ਨਾਨ ਕੀਤਾ, ਪੂਰਾ ਇਸ਼ਨਾਨ ਕੀਤਾ, ਉਸ ਦੇ ਨਾਲ ਹੋਇਆ ਕੀ? ਹਾਂਜੀ।
ਨਿਰਮਲ ਜਲ ਨਾਏ ਮੈਲ ਗਵਾਏ, ਭਏ ਪਵਿੱਤ ਸਰੀਰਾ।
ਇਸ ਦੇ ਨਾਲ ਤਨ ਤੇ ਮਨ ਸਾਡਾ ਪਾਵਨ ਹੋ ਗਿਆ, ਕਿਉਂਕਿ ਹਰੀ ਦੇ ਸਰੋਵਰ ਦੇ ਜਲ ਸੀ, ਹਰੀ ਦੇ ਗੁਣ, ਹਰੀ ਦੇ ਗੀਤ ਉਹ ਗਾਏ, ਉਸ ਸਰੋਵਰ ਦੇ ਇਸ਼ਨਾਨ ਕੀਤਾ ਹੈ ਪੂਰਾ ਮਨ ਨੇ। ਇਸ ਤਰ੍ਹਾਂ ਅਸੀਂ ਤਨ ਕਰਕੇ ਮਨ ਕਰਕੇ ਨਿਰਮਲ ਹੋ ਗਏ, ਪਾਵਨ ਹੋ ਗਏ। ਹਾਂਜੀ।
ਦੁਰਮਤ ਮੈਲ ਗਈ ਭ੍ਰਮ ਭਾਗਾ, ਹਉਮੈ ਬਿਨਠੀ ਪੀਰਾ।
ਜਿਹੜੀ ਦੁਰਮਤੀ ਦੀ ਮੈਲ ਸੀ, ਮਨਮਤ ਦੀ ਮੈਲ ਸੀ, ਉਹ ਸਾਰੀ ਦੀ ਸਾਰੀ ਚਲੀ ਗਈ, ਔਰ ਉਸ ਦੇ ਨਾਲ ਹੀ ਹੰਕਾਰ, ਹਉਮੈ, ਇਹ ਵੀ ਨਾਸ ਹੋ ਗਈ, ਜੋ ਬੜੀ ਪੀੜਾ ਦੇਣ ਵਾਲੀ ਹਉਮੈ ਸੀ, ਇਹਦਾ ਵੀ ਭੋਗ ਪੈ ਗਿਆ, ਇਹਦਾ ਵੀ ਅੰਤ ਹੋ ਗਿਆ। ਹਾਂਜੀ।
ਨਦਰ ਪ੍ਰਭੂ ਸਤ ਸੰਗਤ ਪਾਈ, ਨਿਜ ਘਰ ਹੋਆ ਵਾਸਾ।
ਜਦ ਪ੍ਰਭੂ ਦੀ ਮਿਹਰ ਦੀ ਨਿਗਾਹ ਹੁੰਦੀ ਹੈ ਤਾਂ ਗੁਰੂ ਦੀ ਸੰਗਤ ਨਸੀਬ ਹੁੰਦੀ ਹੈ, ਤੇ ਗੁਰੂ ਦੀ ਸੰਗਤ ਦੁਆਰਾ ਰਸਨਾ ਨਾਲ ਹਿਰਦੇ ਨੂੰ ਜੋੜ ਕੇ ਨਿੱਜੀ ਥਾਂ ਦੀ ਪ੍ਰਾਪਤੀ ਹੁੰਦੀ ਹੈ, ਆਪਣੇ ਘਰ ਦੀ ਪ੍ਰਾਪਤੀ ਹੁੰਦੀ। ਹਾਂਜੀ।
ਹਰ ਮੰਗਲ ਰਸ ਰਸਨ ਰਸਾਏ, ਨਾਨਕ ਨਾਮ ਪ੍ਰਗਾਸਾ।
ਹਰੀ ਦੇ ਨਾਮ ਦੇ ਨਾਲ ਰਸਨਾ ਨਾਲ ਜਪ ਕਰਦਿਆਂ ਜਦ ਹਿਰਦਾ ਜੋੜਿਆ, ਇਸੇ ਹੀ ਰਸ ਦੇ ਜੋ ਹੈ ਡੁੱਬ ਕੇ, ਇਸੇ ਹੀ ਮੰਗਲ ਨੂੰ ਗਾ ਕੇ ਪਰਮ ਆਨੰਦ ਨੂੰ ਪ੍ਰਾਪਤ ਕੀਤਾ।